ਹਾਲੇਲੂਇਆ। ਸਭੀ ਭੈਣਾਂ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਾਸਟਰ ਯੂਸਫ ਮਸੀਹ, ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ, YAHOWA DI AWAZ CHURCH। ਅੱਜ ਮੇਰੇ ਮਨ 'ਚ ਵੀ ਬਹੁਤ ਸਾਰੀਆਂ ਗੱਲਾਂ ਆਪਣੇ ਭੈਣ ਭਰਾਵਾਂ ਨੂੰ ਸੁਣ ਕੇ ਆਈਆਂ ਕਿ ਮੈਂ ਵੀ ਆਪਣੇ ਵੀਰਾਂ ਨੂੰ ਕੋਈ ਸੰਦੇਸ਼ ਦੇਵਾਂ, ਸ਼ਾਇਦ ਤਾਂ ਖੁਦਾ ਦੇ ਕਲਾਮ ਤੁਹਾਡੀ ਜੀਵਨੀ 'ਚ ਕੁਛ ਕੰਮ ਕਰੇ। ਮੈਨੂੰ ਵਿਸ਼ਵਾਸ ਹੈ ਕਿ ਕੰਮ ਪੱਕਾ ਕਰਨਾ, ਮੰਨਣਾ ਨਾ ਮੰਨਣਾ, ਉਹ ਸਾਡੀ ਇੱਛਾ ਹੈ। ਸੋ ਅਸੀਂ ਅੱਜ ਵਿਚਾਰ ਕਰਾਂਗੇ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਯਕੂਬ ਦਾ ਖਤ, ਉਹਦਾ ਤੀਸਰਾ ਅਧਿਆਇ, ਉਹਦੀ 11 ਆਇਤ ਤੱਕ ਪਹਿਲੇ ਪੜ੍ਹਾਂਗੇ। ਭਲਾ ਸੋਮੇ ਦੇ ਇੱਕ ਮੂੰਹ ਤੋਂ ਕਦੇ ਮਿੱਠਾ ਅਤੇ ਜਾਂ ਖਾਰਾ ਪਾਣੀ ਨਿਕਲਦਾ ਹੈ? ਹੇ ਮੇਰੇ ਭਰਾਓ, ਕੀ ਹੋ ਸਕਦਾ ਹੈ ਹਜ਼ੀਰ ਦੇ ਬੂਟੇ ਨੂੰ ਜੈਤੂਨ ਦਾ ਫਲ ਅਥਵਾ ਅੰਗੂਰ ਦੀ ਬੇਲ ਨੂੰ ਹਜ਼ੀਰ ਲੱਗੇ? ਅੱਜ ਅਸੀਂ ਇਹਦੇ ਤੇ ਵਿਚਾਰ ਕਰਨਾ ਹੈ ਕਿ ਹੋ ਸਕਦਾ ਹੈ ਕਿ ਇੱਕ ਸੋਮੇ ਤੋਂ ਕਦੀ ਖਾਰਾ ਕਦੀ ਮਿੱਠਾ, ਪਰ ਇਹ ਹੋ ਰਿਹਾ ਹੈ। ਕਦੀ ਖਾਰਾ ਕਦੀ ਮਿੱਠਾ, ਕਦੀ ਖਾਰਾ ਕਦੀ ਮਿੱਠਾ। ਕਦੀ ਅਸੀਂ ਅੱਗੇ ਜੋ ਸੁਣਿਆ ਪਰਮੇਸ਼ਰ ਦੇ ਪਾਕ ਕਲਾਮ, ਹੇ ਮੇਰੇ ਭਰਾਓ, ਕੀ ਇਹ ਹੋ ਸਕਦਾ ਹੈ ਹਜ਼ੀਰ ਦੇ ਬੂਟੇ ਨੂੰ ਜੈਤੂਨ ਦਾ ਅਥਵਾ ਅੰਗੂਰ ਦੀ ਬੇਲ ਨੂੰ ਹਜ਼ੀਰ ਲੱਗੇ? ਇਹ ਹੋ ਸਕਦਾ? ਪਰ ਇਹ ਹੋ ਰਿਹਾ, ਇਹ ਲੋਕ ਕਰ ਰਹੇ ਆ। ਇੱਕ ਪਾਸੇ ਦੱਸਦੇ ਆ ਕਿ ਸੱਚਾਈ ਯਿਸੂ ਮਸੀਹ ਹੈ, ਪਵਿੱਤਰ ਬਾਈਬਲ ਹੀ ਛੁਟਕਾਰਾ ਹੈ, ਇਸ ਦੇ ਨਾਲ ਹੀ ਸਾਡੀਆਂ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲਦਾ ਹੈ, ਇਸੇ ਦੁਆਰਾ ਹੀ ਸਾਨੂੰ ਮਤਲਬ ਗਰੀਬੀ ਤੋਂ ਆਜ਼ਾਦੀ ਮਿਲਦੀ ਹੈ, ਇਸੇ ਦੁਆਰਾ ਸਾਨੂੰ ਰੱਬ ਦੇ ਨਾਲ ਮਿਲਣ ਦਾ ਸਹੀ ਮਾਰਗ ਮਿਲਦਾ ਹੈ। ਦੂਸਰੇ ਪਾਸੇ ਇਹ ਕਹਿੰਦੇ ਹਨ ਕਿ ਮੇਰਾ ਸਿਰਫ ਕੇਵਲ, ਜਦੋਂ ਸਵਾਲ ਉੱਠਦਾ ਹੈ ਕਿ ਤੁਹਾਡਾ ਧਰਮ ਬਦਲ ਗਿਆ, ਗੱਲ ਧਰਮ ਦੀ ਵੀ ਆ ਤੇ ਗੱਲ ਰੱਬ ਦੀ ਵੀ ਆ। ਜਿੱਥੇ ਸਾਨੂੰ ਰੱਬ ਮਿਲੇਗਾ ਉਹੀ ਮੇਰਾ ਧਰਮ। ਮੈਂ ਇਹ ਗੱਲ ਕਹਿਣਾ, ਕਾਸ਼ ਕਿ ਮੈਨੂੰ ਜੇ ਇਸ ਤੋਂ ਪਹਿਲੇ ਬਾਈਬਲ ਤੋਂ ਹੋਰ ਜਗ੍ਹਾ ਤੋਂ ਕਿਸੇ ਗ੍ਰੰਥ ਚੋਂ ਰੱਬ ਮਿਲਦਾ ਤਾਂ ਮੈਂ ਕਦੇ ਵੀ ਕ੍ਰਿਸਚਨ ਨਹੀਂ ਬਣਦਾ ਸੀ। ਮੈਨੂੰ ਤਾਂ ਰੱਬ ਚਾਹੀਦਾ। ਅਸੀਂ ਕਹਿੰਦੇ ਧਰਮਾਂ ਵਿੱਚ ਕੁਛ ਨਹੀਂ ਆ, ਪਰ ਧਰਮ ਦੇ ਨਾਲ ਹੀ ਗ੍ਰੰਥ ਆ, ਗ੍ਰੰਥ ਦੇ ਨਾਲ ਹੀ ਧਰਮ ਵਾ।
ਜਿਸ ਧਰਮ ਦੇ ਵਿੱਚੋਂ ਮੈਨੂੰ ਰੱਬ ਮਿਲਿਆ, ਮੈਂ ਤਾਂ ਅੱਜ ਇਹਦਾ ਦਾਅਵਾ ਕਰਦਾ ਹਾਂ ਕਿ ਮੈਨੂੰ ਗਰੀਬੀ ਤੋਂ ਛੁਟਕਾਰਾ ਬਾਈਬਲ ਪਵਿੱਤਰ ਨੇ ਦਿੱਤਾ, ਪਾਪਾਂ ਤੋਂ ਛੁਟਕਾਰਾ ਪਵਿੱਤਰ ਬਾਈਬਲ ਦੁਆਰਾ ਮੇਰਾ ਹੋਇਆ, ਔਰ ਮੈਨੂੰ ਅੱਜ ਇਹ ਸਪੀਚ ਕਰਨ ਦਾ ਵੀ ਅਧਿਕਾਰ ਮੈਨੂੰ ਪਵਿੱਤਰ ਬਾਈਬਲ ਨੇ ਦਿੱਤਾ ਹੈ। ਨਹੀਂ ਤੇ ਜੇ ਮੈਂ ਇਸ ਨੂੰ ਨਾ ਜਾਣਦਾ ਤੇ ਮੈਨੂੰ ਕਿਸੇ ਨੇ ਪਤਾ ਨਹੀਂ ਕਿਹੜੀ ਜਾਤੀ ਵਿੱਚ ਕਹਿ ਕੇ ਪੁਕਾਰਨਾ ਸੀ। ਤੇ ਇਸ ਨੇ ਮੇਰਾ ਸਭ ਕੁਝ ਹੀ ਬਦਲ ਦਿੱਤਾ। ਮੈਂ ਅੱਜ ਇਹੀ ਹੋਣਾ ਔਰ ਉਹੀ ਹਾਂ। ਚਾਹੇ ਮੈਨੂੰ ਕੋਈ ਸਰੀਰਕ ਵਸਤੂ ਮੇਰਾ ਦੇਸ਼ ਮੈਨੂੰ ਦਵੇ ਜਾਂ ਨਾ ਦਵੇ, ਮੈਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਸਾਰੀ ਤਾਕਤ ਜਿਹੜੀ ਆ ਉਹ ਖੁਦਾ ਦੇ ਹੱਥ ਵਿੱਚ ਹੈ। ਜ਼ਿੰਦਗੀ, ਮੌਤ ਖੁਦਾ ਦੇ ਹੱਥ ਵਿੱਚ ਹੈ। ਧਨ, ਇੱਜ਼ਤ, ਦੌਲਤ, ਸਭ ਕੁਝ ਪਰਮੇਸ਼ਰ ਦੇ ਹੱਥ ਵਿੱਚ ਹੈ। ਇਹ ਅਸੀਂ ਪਵਿੱਤਰ ਬਾਈਬਲ ਚੋਂ ਜਾਣ ਲਿਆ ਕਿ ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ ਆ। ਜਿੰਨੀ ਮਰਜ਼ੀ ਮੇਰੀ, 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 ਮੇਰੀ ਕਰੀ ਜਾਵੇ, ਕੁਝ ਵੀ ਨਹੀਂ ਕਰ ਸਕਦਾ। ਸੋ ਮੈਂ ਫੇਰ ਕਹਾਂਗਾ ਕਿ ਜਿੱਥੋਂ ਸਾਨੂੰ ਪਾਪ ਤੋਂ ਛੁਟਕਾਰਾ ਮਿਲਿਆ, ਉਹੀ ਮੇਰਾ ਧਰਮ। ਜਿੱਥੋਂ ਸਾਨੂੰ ਗਰੀਬੀ ਤੋਂ ਛੁਟਕਾਰਾ ਮਿਲਿਆ, ਉਹੀ ਸਾਡਾ ਧਰਮ। ਜਿੱਥੋਂ ਸਾਨੂੰ ਬਿਮਾਰੀ ਤੋਂ ਛੁਟਕਾਰਾ ਮਿਲਿਆ, ਉਹੀ ਮੇਰਾ ਧਰਮ। ਮੈਨੂੰ ਛੁਟਕਾਰਾ ਇੱਥੋਂ ਮਿਲਿਆ। ਇੱਥੇ ਬਹੁਤ ਸਾਰੇ CHURCH ਦੇ ਵਿੱਚ ਆ ਕੇ ਦਾਅਵਾ ਕਰਦੇ ਨੇ ਤੇ ਕਈ ਪ੍ਰਚਾਰਕ ਵੀ ਬੜੇ ਦਾਅਵਾ ਕਰਦੇ ਨੇ, ਲੋਕਾਂ ਨੂੰ ਵੀ ਸੰਦੇਸ਼ ਦਿੰਦੇ ਨੇ। ਤੇ ਜਦੋਂ ਉਹਨਾਂ ਪਾਸਟਰਾਂ ਨੂੰ ਵੀ ਪੁੱਛਿਆ ਜਾਂਦਾ ਵੀ ਹੁਣ ਤੂੰ ਕੌਣ ਆ, ਕਹਿੰਦਾ ਜੀ ਮੇਰਾ ਤੇ ਜੀਵਨ ਬਦਲਿਆ। ਉਹਨਾਂ ਦੀ ਕਲੀਸਿਆ ਵੀ ਅੱਗੋਂ ਸਾਡਾ ਤੇ ਜੀਵਨ ਬਦਲਿਆ। ਇਹ ਜਿਹੜੀਆਂ ਗੱਲਾਂ, ਇੱਕ ਸੋਮੇ ਤੋਂ ਦੋ ਤਰ੍ਹਾਂ ਦਾ ਪਾਣੀ ਨਹੀਂ ਨਿਕਲਦਾ। ਇੱਕ ਸੋਮੇ ਤੋਂ ਦੋ ਤਰ੍ਹਾਂ ਦਾ ਪਾਣੀ ਨਹੀਂ ਨਿਕਲਦਾ। ਜਿਹੜੀਆਂ ਸਾਡੇ ਸਾਹਮਣੇ ਚੁਣੌਤੀਆਂ ਹਨ, ਤੇ ਯਿਸੂ ਮਸੀਹ ਨੇ ਇਹ ਗੱਲ ਕਹੀ ਹੈ ਮੱਤੀ 5 ਦੇ ਵਿੱਚ, ਮੇਰੇ ਨਾਂ ਦੇ ਕਾਰਨ ਲੋਕ ਤੁਹਾਨੂੰ ਸਤਾਵਣਗੇ, ਝੂਠ ਮੂਠ ਤੁਹਾਡੇ ਤੇ ਗੱਲਾਂ ਲਾਵਣਗੇ, ਤੇ ਜਿਹੜਾ ਅੰਤ ਤੋੜੀ ਸਹੇਗਾ ਸੋਹੀ ਬਚਾਇਆ ਜਾਏਗਾ। ਤੁਹਾਡਾ ਸਵਰਗ ਵਿੱਚ ਬਹੁਤ ਵੱਡਾ ਫਲ ਹੈ। ਸੋ ਇਹ ਅਸੀਂ ਵਚਨ ਜਿਹੜਾ ਪਵਿੱਤਰ ਬਾਈਬਲ ਚੋਂ ਸੁਣਦੇ ਹਾਂ ਔਰ ਪੜ੍ਹਦੇ ਹਾਂ। ਫਿਰ ਖੁਦਾ ਦਾ ਕਲਾਮ ਪਤਰਸ ਦੇ ਖ਼ਤ ਚੌਥੇ ਅਧਿਆਇ 'ਚ ਕਹਿੰਦਾ ਹੈ ਕਿ ਧਰਮੀ ਜਿਹੜਾ ਨਾ ਉਹ ਮਰ ਮਰ ਕੇ ਬਚਦਾ ਹੈ, ਭਗਤੀਹੀਨ ਤੇ ਪਾਪੀ ਦਾ ਕੀ ਟਿਕਾਣਾ ਹੈ? ਜਿਹੜਾ ਧਰਮੀ ਆ ਉਹ ਤੇ ਮਰ ਮਰ ਕੇ ਬਚੇਗਾ, ਜਿਹੜਾ ਭਗਤੀਹੀਨ ਆ ਤਾਂ ਪਾਪੀ ਉਹਦਾ ਟਿਕਾਣਾ ਕੀ ਹੈ? ਜਿਹੜੇ ਭਗਤੀਹੀਨ ਪਤਾ ਕਿਹੜੇ ਨੇ? ਜਿਹੜੇ ਮਨ ਪਰਿਵਰਤਨ ਵਾਲੇ ਨੇ। ਜੇ ਹੁਣ ਮੈਂ ਨਾਂ ਲੈ ਲੈ ਦੱਸਾਂ ਤਾਂ ਤੁਸੀਂ ਕਹੋਗੇ ਵੀ ਇਹ ਤਾਂ ਮਤਲਬ ਨਾਂ ਲੈ ਕੇ ਦੱਸ ਦਿੱਤਾ, ਇਹ ਤਾਂ ਨਾਂ ਲੈਂਦਾ।
ਲਾਲੀ ਪਿੱਛੇ ਦੇ ਬੈਸਦਾ ਸੀ, ਉਹਦਾ ਸਵਾਲ ਇਹੀ ਸੀ ਵੀ ਤੁਸੀਂ ਕ੍ਰਿਸਚਨ ਬਣ ਗਏ ਹੋ? ਤੇ ਉਹ ਕਹਿੰਦਾ ਜੀ ਤੁਸੀਂ ਮੈਨੂੰ ਗਾਲੀਆਂ ਦਿੰਦੇ ਹੋ, ਬਾਕੀ ਸਭ ਲੋਕ ਜਾਣਦੇ ਆ ਵੀ ਲਾਲੀ ਕਹਿ ਕਿਹਨੂੰ ਰਿਹਾ, ਖੋਜੇ ਵਾਲੇ CHURCH ਵਾਲਿਆਂ ਨੂੰ ਕਹਿ ਰਿਹਾ ਸੀ। ਆ ਪਿਛਲੇ ਦਿਨਾਂ 'ਚ ਅੰਮ੍ਰਿਤਪਾਲ ਜੀ ਆਏ ਸੀ, ਉਦੋਂ ਉਹਨਾਂ ਨੇ ਕਿਹਾ ਵੀ ਬਲਜਿੰਦਰ ਸਿੰਘ ਨੂੰ ਤੁਹਾਡਾ ਕੀ ਬਦਲਿਆ? ਕਹਿੰਦਾ ਜੀ ਮੇਰਾ ਤਾਂ ਕੁਛ ਨਹੀਂ ਬਦਲਿਆ, ਮੈਂ ਪਹਿਲੇ ਵੀ ਬਲਜਿੰਦਰ ਸਿੰਘ ਸੀ, ਹੁਣ ਵੀ। ਇਹ ਮਤਲਬ ਦਾਅਵੇ ਏਡੇ ਏਡੇ ਤੇ ਵਿੱਚ ਕੁਛ ਵੀ ਨਹੀਂ। ਆਹ ਹੁਣ ਲੁਧਿਆਣੇ ਤੋਂ ਬੋਲਦਾ ਵਾ, ਨਾਲੇ ਮਸੀਹ ਭਾਈਚਾਰਾ ਕਹੀ ਜਾਂਦੇ ਆ, ਨਾਲੇ ਆ ਗੌਰਵ ਜੀ ਇੱਕ ਬੜਾ ਜੀ, ਇਹ ਕਹਿੰਦਾ ਜੀ ਮਸੀਹ ਭਾਈਚਾਰਾ, ਮਸੀਹ ਭਾਈਚਾਰਾ। ਜਦੋਂ ਇਹਨੂੰ ਪੁੱਛਿਆ ਜਾਂਦਾ, ਉਦੋਂ ਕਹਿੰਦੇ ਜੀ ਸਾਡਾ ਤੇ ਸਭ ਦਾ ਮਨ, ਹੋਰ ਵੀ ਬੜੇ ਸਾਰੇ ਇੱਦਾਂ ਬੋਲਣ ਡਏ ਆ, ਇਹ ਮੇਰਾ ਜੀਵਨ ਬਦਲ ਗਿਆ। ਉਹ ਜਦੋਂ ਜੀਵਨ ਬਦਲ ਗਿਆ, ਸਾਰਾ ਕੁਛ ਹੀ ਬਦਲ ਗਿਆ। ਮੈਨੂੰ ਜਿੱਥੋਂ ਰੱਬ ਮਿਲੇਗਾ ਨਾ, ਮੈਂ ਫੇਰ ਇਹੀ ਕਹਿੰਦਾ, ਮੈਂ ਉਹੀ ਹਾਂ। ਮੈਨੂੰ ਉਹਦੇ ਪ੍ਰਤੀ ਮਤਲਬ ਵੱਡੇ ਵਾਲ ਰੱਖਣੇ ਪੈਣ, ਵੱਡੀ ਦਾੜ੍ਹੀ ਰੱਖਣੀ ਪਵੇ, ਮੈਨੂੰ ਬੋਦੀ ਰੱਖਣੀ ਪਵੇ ਜਾਂ ਮੈਨੂੰ ਤਿਲਕ ਲਾਉਣਾ ਪਵੇ, ਮੈਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਰੱਬ ਦੀ ਪ੍ਰੋਬਲਮ ਹੈ, ਮੈਂ ਰੱਬ ਪਾਉਣਾ, ਤਾਂ ਉਹ ਮੈਨੂੰ ਮਿਲ ਗਿਆ ਬਾਈਬਲ 'ਚ। ਹੁਣ ਮੈਨੂੰ ਹੋਰ ਕੁਛ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਪਵਿੱਤਰ ਬਾਈਬਲ ਜਿਹੜੀ ਦੱਸਦੀ ਹੈ, ਪਵਿੱਤਰ ਬਾਈਬਲ ਨੇ ਸਾਨੂੰ ਬਿਲਕੁਲ ਸਪਸ਼ਟ ਸਪਸ਼ਟ ਪਹਿਲੇ ਹੀ ਗੱਲਾਂ ਦੱਸੀਆਂ ਹੋਈਆਂ ਹਨ ਤੇ ਅਸੀਂ ਉਹਨਾਂ ਗੱਲਾਂ ਨੂੰ ਪੜ੍ਹਦੇ ਹਾਂ, ਲੇਕਿਨ ਸਾਡਾ ਧਿਆਨ ਜਿਹੜਾ ਫਿਰ ਦੂਜੇ ਪਾਸੇ ਚਲਾ ਜਾਂਦਾ ਹੈ। ਇੱਕ ਮੈਂ ਵਚਨ ਪੜ੍ਹਨ ਤੋਂ ਪਹਿਲੇ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਵਾਂ, ਜਿਹੜੇ ਆਤਮਿਕ ਬੰਦੇ ਆ ਨਾ, ਚਾਹੇ ਉਹ ਕੋਈ ਪਾਸਟਰ ਆ, ਉਹ ਸਰੀਰਕ ਬੰਦਿਆਂ ਦਾ ਆਸਰਾ ਨਾ ਤੱਕੇ। ਮੈਂ ਦੇਖਣ ਡਿਆ ਕਿ ਜਿਹੜੇ ਆਪਣੇ ਆਪ ਨੂੰ ਵੱਡੇ ਪਾਸਟਰ ਕਹਿੰਦੇ, ਵੱਡੇ CHURCH ਵਾਲੇ ਆ, ਜਿਨ੍ਹਾਂ ਨੂੰ ਅੰਕੁਰ ਨਰੂਲਾ ਕਹਿੰਦੇ ਆ, ਕਹਿੰਦਾ ਜੀ ਮੇਰਾ ਬਹੁਤ ਵੱਡਾ CHURCH ਆ, ਵਿਸ਼ਵ ਦੇ ਵਿੱਚ ਮੇਰਾ ਵੱਡਾ CHURCH ਆ, ਤੇ ਇਹਨੇ ਜਿੰਨੇ ਬੰਦੇ ਇਹਦੇ ਰੱਖੇ ਆ ਸਾਰੇ ਸਰੀਰਕ ਆ, ਮੈਨੂੰ ਇੱਕ ਵੀ ਆਤਮਿਕ ਨਹੀਂ ਦਿਖਦਾ। ਜਦੋਂ ਮੈਂ ਇਹ ਸੁਣਦਾ ਵਾਂ, ਮੇਰਾ ਡੇਲੀ ਕੰਮ ਹੈ ਕਿ ਮੈਂ ਨਿਊਜ਼ ਨੂੰ ਪੂਰੇ ਧਿਆਨ ਦੇ ਨਾਲ ਸੁਣਦਾ ਵਾਂ ਕਿ ਨਾ ਤੇ ਕਿਸੇ ਪੈਂਤੀਕੋਸ CHURCH ਨੂੰ ਕੋਈ ਤਕਲੀਫ ਆ, ਨਾ CNA CHURCH ਨੂੰ ਪਰੇਸ਼ਾਨੀ ਆ, ਨਾ ਹੋਰ ਕਿਸੇ CHURCH ਨੂੰ ਪਰੇਸ਼ਾਨੀ ਆ। ਇਹ ਪਰੇਸ਼ਾਨੀ ਆ ਮਨ ਪਰਿਵਰਤਨ ਵਾਲਿਆਂ ਨੂੰ। ਜੇ ਤੁਸੀਂ ਸਹੀ ਦੱਸੋਗੇ ਨਾ, ਤੁਹਾਨੂੰ ਦਿੱਕਤ ਨਹੀਂ ਆਏਗੀ, ਤੇ ਦਿੱਕਤ ਆਏਗੀ ਵੀ, ਤੇ ਜੇ ਬਾਈਬਲ 'ਚੋਂ ਸੂਲੀ ਚੜ੍ਹ ਕੇ ਤੇ ਚੜ੍ਹ ਜਾਂਗੇ ਤੇ ਫਿਰ ਕੀ ਹੋ ਜਾਏਗਾ? ਜੇ ਬਾਈਬਲ 'ਚ ਲਿਖਿਆ ਕਿ ਤੁਹਾਨੂੰ ਮੇਰੇ ਨਾਂ ਦੇ ਕਰਕੇ ਮਾਰ ਦੇਣਗੇ ਤੇ ਫਿਰ ਕੀ ਹੋਏਗਾ? ਕਹਿੰਦਾ ਉਹਦੇ ਕੋਲ ਨਾ ਡਰੋ ਜਿਹੜਾ ਦੇਹ ਨੂੰ ਮਾਰਦਾ, ਉਹਦੇ ਕੋਲ ਡਰੋ ਜਿਹੜਾ ਮਾਰਨ ਤੋਂ ਪਿੱਛੋਂ ਨਰਕ ਵਿੱਚ ਸੁੱਟਣ ਦਾ ਇਖਤਿਆਰ ਰੱਖਦਾ। ਉਹ ਕੌਣ ਆ? ਪਰਮੇਸ਼ਵਰ। ਕਿਸੇ ਰਸੂਲ ਨੇ, ਕਿਸੇ ਪ੍ਰੋਫਟ ਨੇ ਇੱਦਾਂ ਦਾ ਮਤਲਬ ਸ਼ਬਦ ਨਹੀਂ ਵਰਤਿਆ ਹੋਇਆ ਕਿ ਮੇਰਾ ਮਨ ਪਰਿਵਰਤਨ ਆ, ਮੇਰਾ ਤਾਂ ਹੋਰ ਕੁਛ ਪਰਿਵਰਤਨ ਨਹੀਂ ਆ। ਸੋ ਅੱਜ ਦੇ ਜਿਹੜੇ ਪ੍ਰੋਫਟ ਜਿਹੜੇ ਆ, ਇਹ ਜਦੋਂ ਤੇ ਤਲਵਾਰ ਦੇਖਦੇ ਉਦੋਂ ਜ਼ਬਾਨ ਬਦਲ ਲੈਂਦੇ ਆ, ਤੇ ਜਦੋਂ ਇਹਨਾਂ ਨੂੰ ਲੱਗਦਾ ਵੀ ਹੁਣ ਠੀਕ ਠਾਕ, ਉਦੋਂ ਹੋਰ ਜ਼ਬਾਨ ਬਦਲ ਲੈਂਦੇ ਆ। ਇੱਕ ਸੋਮੇ ਤੋਂ ਕਦੇ ਦੋ ਤਰ੍ਹਾਂ ਦਾ ਪਾਣੀ ਨਹੀਂ ਨਿਕਲਦਾ।
ਜਾਂ ਤਾਂ ਮਿੱਠਾ ਨਿਕਲੂਗਾ ਜਾਂ ਖਾਰਾ ਨਿਕਲੂਗਾ। ਅੱਜ ਜੇ ਤੁਸੀਂ ਪਰੇਸ਼ਾਨੀਆਂ ਦੇ ਵਿੱਚ ਹੋ ਤੇ ਤੁਹਾਡੀ ਜ਼ਬਾਨ ਦੇ ਕਰਕੇ ਆ, ਵੈਸੇ ਨਹੀਂ ਆ। ਮੈਂ ਬਹੁਤ ਕੁਝ ਸੁਣ ਰਿਹਾ। ਸੱਚੇ ਬੰਦੇ ਨੂੰ ਜਿਹੜਾ ਤੰਗ ਕਰੂਗਾ ਨਾ, ਉਹ ਕਦੀ ਸ਼ਾਂਤੀ ਪ੍ਰਾਪਤ ਨਹੀਂ ਕਰ ਸਕਦਾ। ਤੇ ਝੂਠੇ ਨੂੰ ਤੰਗ ਕਰੂਗਾ ਤੇ ਝੂਠਾ ਫਿਰ ਐਂ ਖਿਲਾਰੇ ਪਾਉਂਦਾ, ਕਦੀ ਇੱਧਰੋਂ ਧਰਨੇ, ਕਦੀ ਇੱਧਰੋਂ ਧਰਨੇ, ਇੱਧਰੋਂ ਮੀਡੀਆ, ਇੱਧਰੋਂ ਉਹ। ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਜਿਹਦੇ ਨਾਲ ਰੱਬ ਵਾ ਨਾ, ਮੂਸਾ ਨਾਲ ਖੁਦਾ ਸੀ ਤੇ ਫਰੌਨ ਦੀ ਕੋਈ ਵੱਸ ਨਹੀਂ ਚੱਲਿਆ ਸਿਰਫ, ਔਰ ਨਾ ਹੀ ਫਰੌਨ ਨੂੰ ਮੂਸਾ ਨੇ ਕੋਈ ਹੋਰ ਦੱਸਿਆ ਕਿ ਮੈਂ ਹੋਰ ਵੀ ਕੁਛ ਕਰ ਸਕਦਾ। ਸਿਰਫ ਮੇਰਾ ਖੁਦਾ ਅੱਜ ਰਾਤ ਆਹ ਕਰਨ ਵਾਲਾ, ਮੇਰਾ ਯਹੋਵਾ ਪਰਮੇਸ਼ਰ ਅੱਜ ਰਾਤ ਆਹ ਕਰਨ ਵਾਲਾ। ਸੋ ਖੁਦਾਵੰਦ ਦੇ ਲੋਕੋ, ਮੈਨੂੰ ਬਹੁਤ ਦੁੱਖ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਜਿਹੜੇ ਬਹੁਤ ਮਸੀਹ ਭਾਈ ਜੀ ਆ, ਉਹ ਵੀ ਇਹਨਾਂ ਦੀ ਚਪੇਟ 'ਚ ਆਏ ਹੋਏ ਨੇ, ਕਿਉਂਕਿ ਕਲਾਮ 'ਚ ਲਿਖਿਆ ਕਿ ਬਹੁਤ ਲੋਕਾਂ ਦੀ ਪ੍ਰਤੀਤ ਠੰਡੀ ਪੈ ਜਾਏਗੀ ਤੇ ਬਹੁਤ ਲੋਕ ਭਰਮਾਏ ਜਾਣਗੇ, ਮੱਤੀ 24 ਵਿੱਚ ਲਿਖਿਆ ਹੋਇਆ। ਸੋ ਖੁਦਾ ਦਾ ਕਲਾਮ ਕੀ ਕਹਿੰਦਾ, ਆਪਾਂ ਹੁਣ ਥੋੜ੍ਹਾ ਇੱਧਰ ਜਾਂਦੇ ਹਾਂ। ਅੱਜ ਜੀ ਸਾਨੂੰ ਆਹ ਤੰਗ ਕਰਦਾ, ਸਾਨੂੰ ਆਹ ਤੰਗ ਕਰਦਾ, ਇਹਦੀ ਵਜ੍ਹਾ ਏ, ਇਹਦੀ ਵਜ੍ਹਾ ਕੀ ਏ? ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਪ੍ਰੈਕਟੀਕਲ ਦੱਸਦਾ। ਪਹਿਲੇ ਅਸੀਂ ਕਲਾਮ ਸੁਣਾਂਗੇ। ਹੇ ਮੇਰੇ ਭਰਾਓ, ਜਾਂ ਤੁਸੀਂ ਭਾਂਤ ਭਾਂਤ ਦੇ ਪਰਤਾਵੇਂ ਵਿੱਚ ਪਓ ਤਾਂ ਪੂਰਨ ਆਨੰਦ ਦੀ ਗੱਲ ਜਾਣੋ, ਕਿਉਂ ਜੋ ਤੁਸੀਂ ਜਾਣਦੇ ਹੋ ਵੀ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ, ਤੇ ਧੀਰਜ ਦੇ ਕੰਮ ਨੂੰ ਪੂਰਾ ਹੋ ਲੈਣ ਦਿਓ, ਤੁਸੀਂ ਸਿੱਧ ਅਤੇ ਸੰਪੂਰਨ ਹੋਵੋ ਤੇ ਤੁਹਾਨੂੰ ਕਿਸੇ ਗੱਲ ਦਾ ਵੀ ਘਾਟਾ ਨਾ ਹੋਵੇ। ਮੈਂ ਉਸ ਦਿਨ ਪਹਿਲੇ ਬਹੁਤ ਪਰੇਸ਼ਾਨ ਸੀ ਕਿ ਇੱਕ ਟੀਮ ਮੈਨੂੰ ਯਾਨੀ ਕਿ ਨਿਹਾਲ ਸਿੰਘ ਵਾਲੇ ਛੱਡ ਕੇ ਚਲੀ ਗਈ ਔਰ ਜੋ ਮੇਰੀ ਦਿਹਾੜੀ ਬਣਦੀ ਸੀ ਉਹ ਵੀ ਉਹਨਾਂ ਨਹੀਂ ਦਿੱਤੀ। ਮੈਂ ਉਹਨਾਂ ਦੇ ਨਾਲ 40 ਦਿਨ ਲਗਾਤਾਰ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ ਤੇ ਬਿਜਲੀ ਦਾ ਕੰਮ ਕਰਦਾ ਸੀ ਮੈਂ ਉਹਦੇ ਨਾਲ। ਤੇ ਮੈਂ ਬਹੁਤ ਪਰੇਸ਼ਾਨ, ਮੇਰੀ ਪਤਨੀ ਬੜੀ ਪਰੇਸ਼ਾਨ। ਮੇਰੀ ਪਤਨੀ ਕਹਿੰਦੀ, ਕੋਈ ਗੱਲ ਨਹੀਂ, ਜਿਹੜੀ ਆਪਣੀ ਪਿੰਡ ਦੀ ਜ਼ਮੀਨ ਆ ਨਾ, ਆਪਣੀ ਪਿੰਡ ਮਸਾਣੀਆਂ ਗੁਰਦਾਸਪੁਰ ਦੇ ਵਿੱਚ, ਆਪਾਂ ਵੇਚ ਲਾਂਗੇ ਤਾਂ ਆਪਾਂ ਆਪਣੀ ਗੁਜ਼ਰ ਕਰ ਲਾਂਗੇ, ਤੁਸੀਂ ਇੰਨੇ ਪਰੇਸ਼ਾਨ ਨਾ ਹੋਵੋ। ਚਲੋ ਮੈਂ ਠੀਕ ਹੈ। ਲੇਕਿਨ ਮੈਂ ਖੁਦਾ ਅੱਗੇ ਦੁਆ ਕਰਤੀ, ਵਰਤ ਰੱਖ ਕੇ, ਲੰਮੇ ਵਰਤ ਰੱਖੇ, ਮੇਰੇ ਢੂਈ ਤੋਂ ਮਾਸ ਚੜ੍ਹਨ ਲੱਗ ਪਿਆ। ਮੈਨੂੰ ਪ੍ਰਭੂ ਨੇ ਇੱਕ ਦਿਨ ਮੇਰੇ ਸਾਹਮਣੇ ਪਿਕਚਰ ਚਲਾਈ। ਮੈਨੂੰ ਦੱਸ ਪ੍ਰਭੂ ਕਿਹਦਾ ਕਸੂਰ ਆ? ਐ ਪੂਰੀ ਫਿਲਮ ਚੱਲਣ ਡਈ ਆ। ਮੈਂ ਅੰਗਰੇਜ਼ਾਂ ਦਾ ਕਸੂਰ ਆ, ਅੰਗਰੇਜ਼ਾਂ ਦਾ, ਮਤਲਬ ਡੇਲ ਦਾ? ਕਹਿੰਦਾ ਨਾ। ਮੈਂ ਕਿਹਾ ਕੀ? ਕਹਿੰਦਾ ਪੰਜਾਬੀਆਂ ਦਾ ਕਸੂਰ ਆ। ਪਾਸਟਰ ਸੈਮੂਅਲ ਬਟਾਲੇ ਤੋਂ ਸੀ, ਕਹਿੰਦਾ ਉਹਦਾ ਕਸੂਰ ਆ।
ਮੈਂ ਕਿਹਾ ਵੀ ਮੇਰਾ ਕੀ ਕਸੂਰ ਹੈ? ਕਹਿੰਦਾ, ਤੇਰੇ ਵਿੱਚ ਜਿਹੜੀ ਤੈਨੂੰ ਅੱਜ ਚੀਜ਼ ਨਹੀਂ ਮਿਲਣੀ ਨਾ, ਤੈਨੂੰ ਅੱਜ ਤੋਂ 20 ਸਾਲ ਬਾਅਦ ਮਿਲਣੀ, ਤੂੰ ਉਹਨੂੰ ਅੱਜ ਪ੍ਰਾਪਤ ਕਰਨਾ ਚਾਹੁੰਦਾ, ਇਹ ਤੇਰੇ 'ਚ ਕਾਹਲਾਪਨ ਆ, ਤੂੰ ਇਹ ਤੇ ਬ੍ਰੇਕ ਲਾ ਦੇ। ਮੈਂ ਠੀਕ ਹੈ ਜੀ। ਸੋ ਮੈਂ ਜਦੋਂ ਵਚਨ ਪੜ੍ਹਿਆ, ਉਦੋਂ ਤੇ ਖੁਸ਼ ਹੋਇਆ, ਲੇਕਿਨ ਜਿਹੜੀ ਮੇਰੀ ਸਮੱਸਿਆ ਸੀ, ਉਹ ਮੈਨੂੰ ਬੜੇ ਬੇਚੈਨ ਕਰ ਰਹੀ ਸੀ। ਲੇਕਿਨ ਇਹਦਾ ਰਿਜ਼ਲਟ ਕਈ ਸਾਲ ਬਾਅਦ ਮਿਲਿਆ ਵੀ ਖੁਦਾ ਕੀ ਕਹਿੰਦਾ ਏ, ਖੁਦਾ ਕੀ ਕਹਿੰਦਾ ਏ। ਵਚਨ ਪੜ੍ਹਿਆ ਹੋਇਆ ਸੀ, ਵਚਨ ਦੇ ਵਿੱਚ ਕੋਈ ਕਮੀ ਨਹੀਂ, ਵਚਨ ਨਹੀਂ ਪਹਿਲੇ ਪੜ੍ਹਿਆ, ਪੜ੍ਹਿਆ ਹੋਇਆ ਸੀ, ਲੇਕਿਨ ਪ੍ਰਕਾਸ਼ ਸਮੇਂ ਸਮੇਂ ਸਿਰ ਆਉਂਦਾ। ਇਹਦੀ ਜਿਹੜੀ ਪਹਿਲੇ ਅਧਿਆਇ ਦੀ ਜਦ 13ਵੀਂ ਆਇਤ ਦਾ ਪ੍ਰਕਾਸ਼ ਫੇਰ ਆਇਆ ਤੇ ਉਹਨੇ ਕਿਹਾ, ਕੋਈ ਮਨੁੱਖ ਜਦ ਪਰਤਾਇਆ ਜਾਵੇ, ਇਹ ਨਾ ਆਖੇ ਬਈ ਮੈਂ ਪਰਮੇਸ਼ਰ ਵੱਲੋਂ ਪਰਤਾਇਆ ਜਾਂਦਾ ਹਾਂ। ਅੱਜ ਜਿਹੜੀ ਤੁਹਾਡੀ ਪ੍ਰੀਖਿਆ ਨਾ, ਇਹ ਤੁਹਾਨੂੰ ਰੱਬ ਨਹੀਂ ਪਰਖ ਰਿਹਾ, ਇਹ ਤੁਹਾਡੀ ਜ਼ਬਾਨ ਆ। ਬਾਈਬਲ ਬੋਲਦੀ ਹੈ, ਇੱਕ ਸੋਮੇ ਤੋਂ ਦੋ ਤਰ੍ਹਾਂ ਦਾ ਪਾਣੀ ਨਹੀਂ ਨਿਕਲਦਾ। ਜੇ ਤੁਸੀਂ ਸੱਚਾਈ ਨੂੰ ਜਾਣ ਲਿਆ, ਯਿਸੂ ਮਸੀਹ ਤੋਂ ਬਗੈਰ ਕੋਈ ਨਾਮ ਹੈ ਹੀ ਨਹੀਂ ਲਿਖਿਆ, ਨਾ ਜ਼ਮੀਨ ਤੇ ਨਾ ਅਸਮਾਨ ਤੇ, ਦੂਸਰਾ ਨਾਮ ਹੀ ਨਹੀਂ ਆ। ਛੁਟਕਾਰਾ ਹੀ ਇੱਥੇ ਆ। ਤੇ ਫਿਰ ਮਨ ਪਰਿਵਰਤਨ ਕਿਉਂ ਆ? ਫਿਰ ਕਹੋ ਨਾ ਸਾਡਾ ਪੂਰਾ ਪਰਿਵਰਤਨ ਆ। ਲਿਖਤੀ ਲੁਖਤੀ ਚ ਕੁਛ ਨਹੀਂ ਆ, ਤੁਹਾਡੀ ਜ਼ਬਾਨ ਸਹੀ ਬੋਲੇ। ਬਾਈਬਲ 'ਚ ਲਿਖਿਆ, ਤੁਹਾਡੀ ਜ਼ਬਾਨ ਜਿਹੜੀ ਆ, ਜਿਹੜਾ ਮੇਰਾ ਇਕਰਾਰ ਕਰੇਗਾ ਮੈਂ ਉਹਦਾ ਇਕਰਾਰ ਕਰਾਂਗਾ, ਜਿਹੜਾ ਮੇਰਾ ਇਨਕਾਰ ਕਰੇਗਾ ਉਹਦਾ ਮੈਂ ਇਨਕਾਰ ਕਰਾਂਗਾ। ਤੁਸੀਂ ਸਭ ਕੁਛ ਕਰਕੇ ਮਗਰੋਂ ਇਨਕਾਰ ਕਰ ਦਿੰਦੇ ਹੋ। ਮੈਂ ਬਹੁਤ ਬਹੁਤ ਗਵਾਹੀਆਂ ਸੁਣਨਾ, ਮੇਰਾ ਆਹ ਰੱਬ ਨੇ ਕਰਤਾ, ਮੇਰਾ ਆਹ ਰੱਬ ਨੇ ਕਰਤਾ। ਉਹ ਪੁੱਛਦੇ ਫਿਰ ਹੁਣ ਤੇਰਾ? ਨਾ, ਮੈਂ ਤਾਂ ਪਹਿਲੇ ਵੀ ਉਹੀ ਸੀ ਤੇ ਹੁਣ ਵੀ ਉਹੀ ਹਾਂ। ਇਹ ਗੱਲਾਂ ਕਰਕੇ ਤੁਹਾਨੂੰ ਅੱਜ ਵੱਡੀਆਂ ਵੱਡੀਆਂ ਸਮੱਸਿਆ ਵਿੱਚ ਪੈਣਾ ਪੈ ਗਿਆ। ਔਰ ਸ਼ੁਰੂ ਅਸੀਂ ਆਤਮਾ 'ਚ ਕਰਦੇ ਹਾਂ, ਸਰੀਰ 'ਚ ਸਮਾਪਤ ਕਰਦੇ ਹਾਂ। ਸ਼ੁਰੂ ਅਸੀਂ ਆਤਮਾ 'ਚ ਕਰਦੇ ਹਾਂ, ਸਮਾਪਤ ਅਸੀਂ ਸਰੀਰ 'ਚ ਕਰਦੇ ਹਾਂ। ਲੇਕਿਨ ਸਰੀਰ 'ਚ ਸ਼ੁਰੂ ਕਰੀਏ ਤੇ ਆਤਮਾ 'ਚ ਸਮਾਪਤ ਕਰੀਏ। ਆਹ ਜਿੰਨੇ ਬੰਦੇ ਅੱਜ ਧਰਨੇ ਲਗਾ ਰਹੇ ਆ ਨਾ, ਇਹਨਾਂ ਦੇ ਵਿੱਚ ਜੇ ਇਹਨਾਂ ਦੇ ਸੀਨੀਅਰ ਜਿਹੜੇ ਬੰਦੇ ਆ, ਕਹਿੰਦੇ ਅਸੀਂ ਪ੍ਰਧਾਨ ਆ, ਅਸੀਂ ਪੰਜਾਬ ਪ੍ਰਧਾਨ ਆ, ਕੋਈ ਜ਼ਿਲ੍ਹਾ ਪ੍ਰਧਾਨ ਆ। ਜੇ ਪੰਜਾਬ ਪ੍ਰਧਾਨ ਝੂਠਾ ਹੋ ਸਕਦਾ ਏ ਤੇ ਦੂਜੇ ਕਿੰਨੇ ਝੂਠੇ ਹੋਣਗੇ? ਮੈਂ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਅੰਕੁਰ ਨਰੂਲੇ ਨੇ ਕ੍ਰਿਸਚਨਾਂ ਨੂੰ ਕੁੱਤੇ ਕਿਹਾ ਸੀ ਤੇ ਮੈਂ ਉਸ ਜਗ੍ਹਾ ਤੇ ਜਲੰਧਰ ਗਿਆ, ਗੱਡੀ ਤੇ ਗਿਆ ਤੇ ਮੈਨੂੰ ਪਤਾ ਜੌਨ ਕੋਟਲੀ ਕੀ ਕਹਿੰਦਾ, ਤੁਸੀਂ ਕਾਹਦੇ ਤੇ ਆਏ ਹੋ? ਬਸ ਉਹ ਮਾਰੂਤੀ ਕਾਰ ਤੇ ਆਏ ਹੋਵੋਗੇ।
ਜਾਂ ਉਸ ਤੋਂ ਹੋਰ ਕੋਈ ਕਰ ਤੇ ਹੋਏਗਾ। ਐਦਾਂ ਕਹਿ ਕੇ ਤੇ ਮੇਰੀ ਇਹਨਾਂ ਨੇ ਆਤਮਿਕ ਤੌਰ ਤੇ ਕੁਆਲਿਟੀ ਨੂੰ ਨਹੀਂ ਜਾਣਿਆ, ਸਰੀਰਕ ਤੌਰ ਤੇ। ਖੁਦਾ ਬਾਹਰੋਂ ਨਹੀਂ ਦੇਖਦਾ, ਅੰਦਰੋਂ ਦੇਖਦਾ। ਇਹਨਾਂ ਨੇ ਪਹਿਲੇ ਮੁੱਦਾ ਚੱਕਿਆ, ਅਲਬਰਟ ਦੁਬੇ ਨੇ। ਮੈਨੂੰ ਤਾਂ ਉਹਦਾ ਪੂਰਾ ਨਾਮ ਵੀ ਨਹੀਂ ਉਹਦਾ ਪਤਾ ਨਹੀਂ, ਮੈਂ ਤੇ ਚੱਲ ਲੁਧਿਆਣੇ ਵਾਲਾ ਕਹਿੰਦਾ ਐਲਬਰਟ। ਤਾਂ ਪਹਿਲੇ ਕਹਿੰਦਾ, "ਆ ਜਾਓ", ਫੇਰ ਪਤਾ ਨਹੀਂ ਕੀ ਕਰ ਲਿਆ ਇਹਨੇ ਆਪੋ ਚ ਉਹਦੀ। ਇਹ ਇੱਕ ਇੱਕ ਗੱਲ ਦਾ, ਇੱਕ ਇੱਕ ਪਾਈ ਦਾ ਲੇਖਾ ਦੇਣਾ ਪੈਣਾ। ਗੱਲ ਸੁਣ ਲਓ, ਮੈਂ ਇਹ ਜਾਣ ਚੁੱਕਾ ਕਿ ਜਿਹੜੀ ਜ਼ਬਾਨ ਤੋਂ ਤੁਸੀਂ ਗੱਲ ਕਹਿ ਦਿੱਤੀ ਨਾ, ਉਹਨੇ ਆਪਣਾ ਕੰਮ ਕਰਨਾ ਜੇ, ਚਾਹੇ ਚੰਗੀ ਹੈ ਚਾਹੇ ਮਾੜੀ ਆ। ਇਹ ਦੁਬਿਧਾ ਦੇ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪਾਇਆ, ਤੁਸੀਂ ਖੁਦ ਪਏ ਹੋਏ ਹੋ। ਤੇ ਜੇ ਤੁਸੀਂ ਪਰਮੇਸ਼ਵਰ ਦੀ ਕਿਰਪਾ ਨਾਲ ਇਹ ਪੈ ਜਾਓ ਤੇ ਤੁਹਾਨੂੰ ਇਹੋ ਜਿਹੇ ਕੋਈ ਉਪਰਾਲੇ ਕਰਨ ਦੀ ਕੋਈ ਜ਼ਰੂਰਤ ਨਹੀਂ ਜਿਹੋ ਜਿਹੇ ਤੁਸੀਂ ਕਰ ਰਹੇ ਹੋ। ਸੋ ਖੁਦਾ ਦਾ ਕਲਾਮ, ਜਿਸ ਬੰਦੇ ਨੇ ਵੀ ਤੁਹਾਨੂੰ ਫੜਨਾ ਨਾ ਆ ਕੇ ਉਹਨੇ ਕਲਾਮ ਲੈ ਕੇ ਆਉਣਾ। ਤੇ ਜਿਹਨੂੰ ਯਿਸੂ ਮਸੀਹ ਦੇ ਕੋਲ ਸ਼ੈਤਾਨ ਆਇਆ ਸੀ ਤੇ ਉਹਨੇ ਵੀ ਕਲਾਮ ਲੈ ਕੇ ਆਇਆ ਸੀ। ਅਯੂਬ ਕੋਲ ਸ਼ੈਤਾਨ ਆਇਆ ਤੇ ਕਲਾਮ ਲੈ ਕੇ ਆਇਆ ਸੀ। ਕਲਾਮ ਤੋਂ ਬਗੈਰ ਕਿਸੇ ਨੇ ਨਹੀਂ ਤੁਹਾਡੇ ਨਾਲ ਗੱਲ ਕਰਨੀ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਤੁਹਾਡੇ ਵੱਲ ਕੋਈ ਉਂਗਲ ਨਾ ਕਰ ਸਕੇ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਜੀ ਨੂੰ, ਆਪਣੀ ਪਤਨੀ ਨੂੰ ਵੀ ਤੁਹਾਡਾ ਵੀਕ ਪੁਆਇੰਟ ਨਹੀਂ ਮਿਲਣਾ ਚਾਹੀਦਾ। ਤੁਹਾਡੇ ਕਮੇਟੀ ਦੇ ਮੈਂਬਰ ਤੇ ਕਿਤੇ ਰਹਿ ਗਏ, ਇਹ ਮੇਰਾ ਪ੍ਰੈਕਟੀਕਲ ਆ ਵੀ ਜੇ ਮੇਰਾ ਵੀਕ ਪੁਆਇੰਟ ਮੇਰੀ ਪਤਨੀ ਕੋਲ ਹੋਇਆ ਤੇ ਮੈਂ ਉਹਦਾ ਗੁਲਾਮ ਬਣ ਜਾਣਾ। ਗੁਲਾਮ ਮੇਰੇ, ਉਹਨੇ ਕਹਿਣਾ, "ਤੇਰੀ ਮੈਂ ਗੱਲ ਦੱਸ ਦੂੰਗਾ।" ਇਹ ਜਿੰਨੇ ਤੁਸੀਂ ਚਾਹੁੰਦੇ, ਕਹਿੰਦੇ ਹੋ ਨਾ ਮੇਰੇ ਬੜੇ ਵਫਾਦਾਰ ਆ, ਲੇਕਿਨ ਇਹ ਕੋਈ ਵੀ ਤੁਹਾਡਾ ਵਫਾਦਾਰ ਨਹੀਂ ਹੈਗਾ। ਤੁਹਾਨੂੰ ਦਿਨ ਪ੍ਰਤੀ ਦਿਨ ਅੰਕੁਰ ਨਰੂਲਾ ਜੀ ਦੁਬਿਧਾ ਵਿੱਚ ਪਾ ਰਿਹਾ ਤੁਹਾਨੂੰ ਹਰ ਤੁਹਾਡਾ ਬੰਦਾ। ਜੇ ਤੁਸੀਂ ਆਤਮਿਕ ਹੋ ਤਾਂ ਤੁਹਾਨੂੰ ਕਿਸੇ ਦਾ ਵੀ ਆਸਰਾ ਤੱਕਣ ਦੀ ਕੋਈ ਜ਼ਰੂਰਤ ਨਹੀਂ ਆ। ਤੁਸੀਂ ਰੱਬ ਦੇ ਨਾਲ ਨਜ਼ਰਾਂ ਲਾਓ ਔਰ ਰੱਬ ਨੂੰ ਪੁੱਛੋ, ਇਹੋ ਜਿਹਾ ਕੋਈ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਸਾਡਾ ਪਰਮੇਸ਼ਵਰ ਜਿਹੜਾ ਉਹ ਸਾਡੇ ਨਾਲ ਹੈਗਾ। ਇੱਥੇ ਖੁਦਾ ਦੇ ਕਲਾਮ 'ਚ ਲਿਖਿਆ, ਕੋਈ ਮਨੁੱਖ ਜਦ ਪਰਤਾਇਆ ਜਾਵੇ ਤੇ ਇਹ ਨਾ ਆਖੇ ਬਈ ਮੈਂ ਪਰਮੇਸ਼ਰ ਵੱਲੋਂ ਪਰਤਾਇਆ ਜਾਂਦਾ ਹਾਂ, ਕਿਉਂ ਜੋ ਪਰਮੇਸ਼ਰ ਬਦੀਆਂ ਤੋਂ ਨਹੀਂ ਪਰਤਾਇਆ ਜਾਂਦਾ ਹੈ ਅਤੇ ਨਾ ਉਹ ਆਪ ਕਿਸੇ ਨੂੰ ਪਰਤਾਉਂਦਾ ਹੈ। ਪਰ ਹਰ ਕੋਈ ਤਦੇ ਪਰਤਾਇਆ ਜਾਂਦਾ ਹੈ ਜਦ ਉਹ ਆਪਣੀ ਕਾਮਨਾ ਨਾਲ ਉਭਲਾਇਆ ਤੇ ਫੁਚਲਾਇਆ ਜਾਂਦਾ ਹੈ। ਤਦ ਕਾਮਨਾ ਜਾਂ ਗਰਭਵਤੀ ਹੋਈ ਤਾਂ ਪਾਪ ਨੂੰ ਜਣਦੀ ਹੈ ਤੇ ਪਾਪ ਜਾਂ ਪੂਰੇ ਵਿੱਤ ਨੂੰ ਪੁੱਜਦਾ ਹੈ ਤਾਂ ਮੌਤ ਨੂੰ ਜਨਮ ਦਿੰਦਾ ਹੈ।
ਜਦੋਂ ਪਾਪ ਪੂਰੇ ਵਿੱਤ ਤੇ ਪਹੁੰਚ ਗਿਆ ਤੇ ਮੌਤ ਨੂੰ ਜਨਮ ਦਿੰਦਾ ਹੈ। ਹੁਣ ਤੁਸੀਂ ਆਪਣੀ ਜ਼ਿੰਦਗੀ ਤੇ ਗੌਰ ਕਰੋ ਕਿ ਤੁਸੀਂ ਸੋਚ ਕੇ ਦੱਸੋ ਵੀ ਮੈਂ ਕੋਈ ਗਲਤੀ ਨਹੀਂ ਕਰਦਾ। ਰੱਬ ਨੂੰ ਯਾਦ ਕਰਕੇ ਇਹ ਗੱਲ ਕਹੋ ਕਿ ਮੇਰੀਆਂ ਗਲਤੀਆਂ ਜਿਹੜੀਆਂ, ਮੈਨੂੰ ਖੁਦਾ ਮਾਫ ਕਰ। ਇਹ ਬਹੁਤ ਵੱਡੀ ਗਲਤੀ ਹੈ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਰਾਹ, ਸਚਾਈ, ਜੀਵਨ ਯਿਸੂ ਹੈ। ਜਦੋਂ ਰਾਹ, ਸਚਾਈ, ਜੀਵਨ ਯਿਸੂ ਹੈ, ਮੁਕਤੀ ਦਾਤਾ ਯਿਸੂ ਹੈ, ਤਾਂ ਫਿਰ ਕਹਿ ਦਿਓ ਜੋ ਯਿਸੂ ਉਹੀ ਮੈਂ ਵਾਂ। ਫਿਰ ਇਹ 'ਚ ਹਰਜ ਵੀ ਕੀ ਆ? ਇਹ ਰੱਬ ਦਾ ਧਰਮ ਨਹੀਂ ਆ। ਬਾਈਬਲ ਨੂੰ ਨਾ ਤੋੜ ਮਰੋੜ ਕੇ ਨਾ ਦੱਸਿਆ ਕਰੋ। ਯਿਸੂ ਯਹੂਦੀ ਸੀ ਤੇ ਯਹੂਦੀਆਂ 'ਚ ਪੈਦਾ ਹੋਇਆ ਸੀ। ਦਾਊਦ ਦੀ ਜੜ੍ਹ 'ਚੋਂ, ਯੱਸੀ ਦੀ ਜੜ੍ਹ 'ਚੋਂ ਇੱਕ ਲਗਰ ਨਿਕਲੇਗੀ। ਤੇ ਪਹਿਲਾ ਪੰਨਾ ਮੱਤੀ ਦਾ ਪੜ੍ਹ ਕੇ ਦੇਖ ਲਿਓ, ਕਿਹਤੋਂ ਕੌਣ ਜੰਮਿਆ। 42ਵੀਂ ਪੀੜ੍ਹੀ ਦੇ ਵਿੱਚ ਯਿਸੂ ਮਸੀਹ ਨੇ ਜਨਮ ਲਿਆ ਉਸੇ ਖਾਨਦਾਨ ਦੇ ਵਿੱਚੋਂ। ਸੋ ਤੁਸੀਂ ਖੁਦਾ ਦੇ ਕਲਾਮ ਨੂੰ ਤੋੜ ਮਰੋੜ ਕੇ ਨਾ, ਬਾਈਬਲ 'ਚ ਲਿਖਿਆ ਮਨੁੱਖ ਦਾ ਪੁੱਤਰ, ਖੁਦਾ ਦਾ ਪੁੱਤਰ ਵੀ ਤੇ ਮਨੁੱਖ ਦਾ ਪੁੱਤਰ ਵੀ ਲਿਖਿਆ ਹੋਇਆ। ਮਨੁੱਖ ਦਾ ਪੁੱਤਰ, ਉਹਨੇ ਮਾਂ ਦਾ ਦੁੱਧ ਚੁੰਘਿਆ, ਸਾਡੇ ਵਾਂਗੂ ਉਹਨੇ ਦੁੱਧ ਪੀਤਾ, ਉਹ ਮਾਂ ਦੀ ਗੋਦ ਵਿੱਚ ਲੋਰੀ ਲਈ ਉਹਨੇ, ਉਹਨੇ ਸਾਰੇ ਕੰਮ, ਇੱਕ ਸਾਨੂੰ ਨਮੂਨਾ ਦੇ ਕੇ ਗਿਆ ਕਿ ਤੁਹਾਡੇ ਨਾਲੇ ਸਾਡੇ ਪਾਪਾਂ ਦੀ ਖਾਤਰ ਆਪਣੀ ਜਾਨ ਦਿੱਤੀ, ਨਾਲੇ ਸਾਡੇ ਸਾਹਮਣੇ ਇੱਕ ਨਮੂਨਾ ਪੇਸ਼ ਕਰਨਾ। ਕਹਿੰਦਾ, ਮੈਂ ਆਖਰੀ ਗੱਲ ਕਹਿੰਦਾ, ਜੇ ਹਰੇ ਦਰਖਤ ਦਾ ਇਹ ਹਾਲ ਆ ਤੇ ਸੁੱਕਿਆਂ ਦਾ ਕੀ ਹੋਵੇਗਾ? ਸਮਝ ਵਾਲੇ ਤੇ ਇਸ਼ਾਰਾ ਹੀ ਬਹੁਤ ਆ, ਤੇ ਨਹੀਂ ਸਮਝਣਾ ਤੇ ਤੁਹਾਡੀ ਆਪਣੀ ਇੱਛਾ। ਇਹ ਮਸੀਹੀਆਂ ਨੂੰ, ਸੱਚੇ ਮਸੀਹੀਆਂ ਨੂੰ ਕੋਈ ਇਹਦਾ ਖਤਰਾ ਨਹੀਂ ਹੈ। ਉਹ ਮਰਨ ਨੂੰ ਵੀ ਤਿਆਰ ਵਾ ਔਰ ਨਾ ਹੀ ਉਹ ਕਿਸੇ ਤੇ ਮੁਕੱਦਮੇ ਕਰਨ ਨੂੰ, ਇਹੋ ਜਿਹਾ ਕੋਈ ਕੰਮ ਨਹੀਂ ਆ। ਅਸੀਂ ਤੇ ਨਾ ਪਹਿਲੇ ਸੀ ਇਹੋ ਜਿਹੀ ਗੱਲਾਂ 'ਚ, ਨਾ ਅਸੀਂ ਅੱਜ ਵਾਂ। ਜੇ ਮਸੀਹ ਦੇ ਨਾਂ ਵਿੱਚ ਦੁੱਖ ਮਿਲੇਗਾ ਤੇ ਕੋਈ ਪ੍ਰੋਬਲਮ ਨਹੀਂ ਆ। ਪਰ ਇਹ ਰੌਲਾ ਉਹ ਪਾਉਂਦੇ ਨੇ ਆ ਜਿਹੜੇ ਮਨ ਪਰਿਵਰਤਨ ਵਾਲੇ ਆ, ਜਿਨ੍ਹਾਂ ਦਾ ਪੂਰਾ ਪਰਿਵਰਤਨ ਹੋਇਆ, ਉਹਨਾਂ ਨੂੰ ਕੋਈ ਰੌਲਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਆ। ਜੀਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ। ਖੁਦਾਵੰਦ ਤੁਹਾਨੂੰ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ।